ਦੋਸਤ ਦੂਜੇ ਦੋਸਤ ਨੂੰ ਕਹਿਣ ਲੱਗਿਆ, ਤੂੰ ਮੁਹਾਵਰਾ ਸੁਣਿਆ? ਕਹਿੰਦਾ, ਕਿਹੜਾ? ਕਹਿੰਦਾ, ਮੁਸੀਬਤ ਕਦੇ ਇਕੱਲੀ ਨਹੀਂ ਆਉਂਦੀ। ਕਹੇ, ਯਾਰ, ਸੁਣਿਆ ਤਾਂ ਹੈ। ਕਹੇ, ਨਹੀਂ, ਇਹ ਸੁਣਿਆ ਹੋਣਾ ਹੈ ਬਈ ਅੰਧੇਰੀ ਦੇ ਨਾਲ ਤੂਫਾਨ ਆ ਰਿਹਾ ਹੈ। ਕਹੇ, ਹਾਂ, ਇਹ ਵੀ ਸੁਣਿਆ। ਕਹੇ, ਪਰ ਤੈਨੂੰ ਕਿਵੇਂ ਪਤਾ ਹੈ ਬਈ ਅੰਧੇਰੀ ਨਾਲ ਤੂਫਾਨ ਆ ਰਿਹਾ ਹੈ? ਕਹੇ, ਮੈਂ ਤੈਨੂੰ ਸਮਝਾਇਆ ਤਾਂ ਹੈ ਬਈ ਇੱਕ ਮੁਸੀਬਤ ਕੱਲੀ ਨਹੀਂ ਆਉਂਦੀ। ਕਹੇ, ਹੁਣ ਤੂੰ ਕਹਿਣਾ ਕੀ ਚਾਹੁੰਦਾ ਹੈ? ਉਹ ਦੋਸਤ ਕਹਿਣ ਲੱਗਿਆ, ਮੈਨੂੰ ਫੋਨ ਆਇਆ ਅੱਜ। ਕਹੇ, ਕਿਹਦਾ? ਕਹੇ, ਤੇਰੀ ਭਾਬੀ ਦਾ ਫੋਨ ਆਇਆ। ਕਹੇ, ਕੀ ਕਹਿੰਦੀ ਹੈ? ਕਹਿੰਦੀ, ਮੈਂ ਵੀ ਆ ਰਹੀ ਹਾਂ ਤੇ ਮੇਰੀ ਮਾਂ ਵੀ ਆ ਰਹੀ ਹੈ। ਤੇ ਹੋਈ ਨਾ ਗੱਲ ਬਈ ਮੁਸੀਬਤ ਇਕੱਲੀ ਨਹੀਂ ਆ ਰਹੀ, ਦੋਵੇਂ ਆ ਰਹੀਆਂ ਨੇ। ਤੇ ਕਹਿੰਦਾ, ਫੇਰ ਅੰਧੇਰੀ ਵਾਲਾ? ਕਹੇ, ਫਿਰ ਉਹ ਤੇਰੀ ਭਾਬੀ ਅੰਧੇਰੀ ਹੈ ਤੇ ਉਹਦੀ ਮਾਂ ਤੂਫਾਨ। ਆਈ ਸਮਝ? ਕਹਿੰਦਾ, ਹਾਂ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।